ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਅੱਠਵਾਂ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਮਿਸ ਲੈਲਾ ਤੇ ਮਿਹਰ ਸਿੰਘ ਜੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਇਹ ਸੁਣ ਕੇ ਮੈਨੂੰ ਅਜੀਬ ਕਿਉਂ ਲੱਗ ਰਿਹਾ ਹੈ? ਕਿਉਂ ਮੈਨੂੰ ਘੁਟਨ ਹੋ ਰਹੀ ਹੈ? ਨਹੀਂ, ਇਹ ਸੁਣ ਕੇ ਮੈਨੂੰ ਕਿਉਂ ਘੁਟਨ ਹੋਣੀ ਹੈ? ਕੰਮ ਕਰਕੇ ਹੋ ਗਿਆ ਹੋਊ। ਗਰਮੀ ਹੀ ਇੰਨੀ ਹੈ ਕਿ ਘੁਟਨ ਤਾਂ ਹੋਊਗੀ ਹੀ। ਐਂ ਕਰਦੀ ਹਾਂ, ਕੁਝ ਦੇਰ ਆਰਾਮ ਕਰ ਲੈਂਦੀ ਹਾਂ। ਆਰਾਮ ਕਰੂੰਗੀ ਤਾਂ ਸਭ ਠੀਕ ਹੋ ਜਾਊਗਾ। ਲਾਜੋ ਸੌਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਉਸ ਦੇ ਦਿਮਾਗ ਵਿੱਚ ਪਤਾ ਨਹੀਂ ਕਿਹੋ ਜਿਹੇ ਖਿਆਲ ਆ ਰਹੇ ਸਨ। ਮਿਸ ਲੈਲਾ ਜੋ ਕਿ ਕਾਫੀ ਟਾਈਮ ਤੋਂ ਕਮਰੇ ਦੇ ਦਰਵਾਜ਼ੇ ਓਹਲੇ ਖੜ੍ਹ ਕੇ ਲਾਜੋ ਨੂੰ ਦੇਖ ਰਹੀ ਸੀ। ਉਹ ਸੋਚਦੀ ਹੈ, ਜਲਦੀ ਤੋਂ ਜਲਦੀ ਆਪਣਾ ਕੰਮ ਪੂਰਾ ਕਰਨਾ ਪੈਣਾ, ਪਰ ਉਸ ਤੋਂ ਪਹਿਲਾਂ ਲਾਜੋ ਦਾ ਵੀ ਹੱਲ ਕਰਨਾ ਪੈਣਾ। ਲਾਜੋ ਨੂੰ ਪਤਾ ਨਹੀਂ ਕਿ ਅੱਗੇ ਜਾ ਕੇ ਉਸ ਨਾਲ ਕੀ ਹੋਣ ਵਾਲਾ ਹੈ। ਲਾਜੋ ਅਜੇ ਤੱਕ ਸਭ ਕੁਝ ਤੋਂ ਅਣਜਾਣ ਸੀ। ਕਹਿੰਦੇ ਨੇ ਕਿ ਜੋ ਦਿਖਦਾ ਹੈ ਉਹ ਅਕਸਰ ਸੱਚ ਨਹੀਂ ਹੁੰਦਾ। ਲਾਜੋ ਨਾਲ ਵੀ ਅਜਿਹਾ ਹੀ ਹੋ ਰਿਹਾ ਸੀ। ਦੁਪਹਿਰ ਦੇ ਢਾਈ ਵੱਜ ਰਹੇ ਸਨ। ਘਰ ਦੇ ਮੇਨ ਦਰਵਾਜ਼ੇ 'ਤੇ ਖਟ-ਖਟ ਦੀ ਆਵਾਜ਼ ਆਉਂਦੀ ਹੈ। ਪੰਮੀ ਮੰਜੇ ਤੋਂ ਉੱਠਦੀ ਹੈ ਅਤੇ ਦਰਵਾਜ਼ਾ ਖੋਲ੍ਹਦੀ ਹੈ। ਸਾਹਮਣੇ ਬਹਾਦਰ ਸਿੰਘ ਅਤੇ ਉਸ ਦਾ ਪੁੱਤਰ ਰਾਮੂ ਖੜ੍ਹਾ ਸੀ। ਪੰਮੀ ਰਾਮੂ ਦੇ ਦੇਖ ਕੇ ਫੁੱਲ ਨਹੀਂ ਸਮਾਉਂਦੀ। ਰਾਮੂ ਭੱਜ ਕੇ ਪੰਮੀ ਨੂੰ ਜੱਫੀ ਪਾ ਲੈਂਦਾ ਹੈ। ਪੰਮੀ ਹੰਝੂ ਕੇਰਨ ਲੱਗ ਜਾਂਦੀ ਹੈ। ਬਹਾਦਰ ਸਿੰਘ ਪੰਮੀ ਨੂੰ ਆਖਦਾ ਹੈ, ਕਿਉਂ ਅੱਥਰੂ ਕੇਰੀ ਜਾਂਦੀ ਐ? ਮੁੰਡਾ ਆਇਆ ਹੈ ਘਰ, ਖੁਸ਼ ਹੋ, ਐਵੇਂ ਦੁਖੀ ਕਾਹਤੋਂ ਹੋਈ ਜਾਂਦੀ ਐ? ਤਾਂ ਪੰਮੀ ਬਹਾਦਰ ਨੂੰ ਆਖਦੀ ਹੈ, ਇਹ ਤਾਂ ਖੁਸ਼ੀ ਦੇ ਅੱਥਰੂ ਨੇ ਜੋ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਮਸਾਂ ਆਇਆ ਮੇਰਾ ਪੁੱਤ ਘਰੇ, ਮੱਲੋ ਮੱਲੀ ਅੱਖਾਂ ਵਿੱਚ ਹੰਝੂ ਆ ਰਹੇ ਨੇ। ਬਹਾਦਰ ਸਿੰਘ ਅਤੇ ਉਸ ਦੀ ਪਤਨੀ ਪੰਮੀ ਰਾਮੂ ਨੂੰ ਲੈ ਕੇ ਘਰ ਦੇ ਅੰਦਰ ਚਲੇ ਜਾਂਦੇ ਨੇ। ਬਹਾਦਰ ਸਿੰਘ ਲਾਜੋ ਨੂੰ ਵੀ ਬੁਲਾ ਕੇ ਲਿਆਉਂਦਾ ਹੈ। ਪੰਮੀ ਬਹਾਦਰ ਅਤੇ ਰਾਮੂ ਨੂੰ ਪਾਣੀ ਫੜਾਉਂਦੀ ਹੈ। ਲਾਜੋ ਰਾਮੂ ਨੂੰ ਆਖਦੀ ਹੈ, ਕਿਵੇਂ ਹੈ ਰਾਮੂ? ਤਾਂ ਰਾਮੂ ਲਾਜੋ ਨੂੰ ਆਖਦਾ ਹੈ, ਮੈਂ ਬਿਲਕੁਲ ਠੀਕ ਹਾਂ। ਵੈਸੇ ਤੁਹਾਡਾ ਨਾਮ ਲਾਜੋ ਏ? ਲਾਜੋ ਰਾਮੂ ਨੂੰ ਆਖਦੀ ਹੈ, ਹਾਂ, ਮੇਰਾ ਨਾਮ ਲਾਜੋ ਏ। ਪਰ ਤੈਨੂੰ ਕਿਵੇਂ ਪਤਾ ਲੱਗਿਆ ਮੇਰਾ ਨਾਮ? ਰਾਮੂ ਆਖਦਾ ਹੈ, ਪੂਰੇ ਰਸਤੇ ਵਿੱਚ ਡੈਡੀ ਤੁਹਾਡੇ ਬਾਰੇ ਹੀ ਗੱਲ ਕਰ ਰਹੇ ਸੀ। ਆਖ ਰਹੇ ਸੀ ਕਿ ਲਾਜੋ ਬਹੁਤ ਚੰਗੀ ਏ ਤੇ ਸਾਰਿਆਂ ਦਾ ਖਿਆਲ ਰੱਖਦੀ ਹੈ। ਪੂਰੇ ਰਸਤੇ ਵਿੱਚ ਤੁਹਾਡੀ ਤਾਰੀਫ ਹੀ ਕਰੀ ਜਾ ਰਹੇ ਸੀ ਅਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਮੈਨੂੰ ਇੱਥੇ ਲਿਆਉਣ ਲਈ ਤੁਸੀਂ ਹੀ ਆਖਿਆ ਸੀ।
ਰਾਮੂ ਦੀ ਗੱਲ ਸੁਣ ਕੇ ਲਾਜੋ ਬਹੁਤ ਜ਼ਿਆਦਾ ਖੁਸ਼ ਹੋਈ। ਲਾਜੋ ਤੇ ਰਾਮੂ ਇਕੱਠੇ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਹਨ। ਬਹਾਦਰ ਸਿੰਘ ਉਹਨਾਂ ਦੋਨਾਂ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਰਾਮੂ ਇੱਥੇ ਆ ਕੇ ਸੱਚ ਵਿੱਚ ਹੀ ਬਹੁਤ ਖੁਸ਼ ਹੋਇਆ। ਬਹਾਦਰ ਸਿੰਘ ਬਗੀਚੇ ਵਿੱਚ ਚਲਾ ਗਿਆ। ਉਸ ਨੇ ਇੱਕ ਥੋੜ੍ਹੀ ਜਿਹੀ ਜਗ੍ਹਾ ਵਿੱਚ ਸਬਜ਼ੀਆਂ ਉਗਾ ਰੱਖੀਆਂ ਸਨ। ਕੱਦੂ ਦੀ ਵੱਲ ਪੂਰੀ ਤਰ੍ਹਾਂ ਮੱਚ ਗਈ ਸੀ। ਉਹ ਅੱਜ ਪੂਰਾ ਉਦਾਸ ਹੋ ਕੇ ਵਾਪਸ ਆਉਂਦਾ ਹੈ ਅਤੇ ਕੁਰਸੀ 'ਤੇ ਆ ਕੇ ਬੈਠ ਜਾਂਦਾ ਹੈ। ਪੰਮੀ ਬਹਾਦਰ ਸਿੰਘ ਨੂੰ ਪੁੱਛਦੀ ਹੈ, ਕੀ ਹੋਇਆ, ਤੁਹਾਡਾ ਮੂੰਹ ਐਵੇਂ ਉਤਰਿਆ ਕਿਉਂ ਹੈ? ਤਾਂ ਬਹਾਦਰ ਪੰਮੀ ਨੂੰ ਦੱਸਦਾ ਹੈ, ਜਿੰਨੀਆਂ ਵੀ ਸਬਜ਼ੀਆਂ ਲਗਾਈਆਂ ਸਨ, ਸਾਰੀਆਂ ਹੀ ਖਰਾਬ ਹੋ ਗਈਆਂ। ਕੱਦੂ ਦੀ ਵੱਲ ਤਾਂ ਪੂਰੀ ਤਰ੍ਹਾਂ ਮੱਚ ਹੀ ਗਈ ਹੈ। ਇੰਨੀ ਰੀਝ ਨਾਲ ਲਗਾਈ ਸੀ ਸਬਜ਼ੀ ਮੈਂ, ਸਾਰੀ ਮਿਹਨਤ ਉੱਪਰ ਪਾਣੀ ਫਿਰ ਗਿਆ ਹੈ। ਪੰਮੀ ਬਹਾਦਰ ਨੂੰ ਆਖਦੀ ਹੈ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ। ਗਰਮੀ ਹੀ ਇੰਨੀ ਜ਼ਿਆਦਾ ਹੋ ਗਈ ਹੈ ਤਾਂ ਕੀ ਕਰਿਆ ਜਾਵੇ? ਤੁਹਾਨੂੰ ਪਤਾ ਹੈ, ਛਿੰਦੀ ਟੱਕਰੀ ਸੀ ਮੈਨੂੰ, ਆਖ ਰਹੀ ਸੀ ਕਿ ਉਹਨਾਂ ਦੀ ਮੱਝ ਬਿਮਾਰ ਹੋ ਗਈ ਹੈ। ਹੋਰ ਤਾਂ ਹੋਰ ਬਾਂਸੇ ਕੇ ਖੇਤ ਜਿਹੜੀ ਸਬਜ਼ੀ ਲੱਗੀ ਸੀ, ਸਾਰੀ ਖਰਾਬ ਹੋ ਗਈ ਹੈ। ਰਾਮੂ ਬਹਾਦਰ ਅਤੇ ਪੰਮੀ ਦੀ ਗੱਲ ਸੁਣ ਰਿਹਾ ਸੀ। ਉਹ ਝੱਟ ਹੀ ਬੋਲਿਆ, ਤੁਸੀਂ ਤਾਂ ਚਰਚਾ ਹੀ ਕਰਨ ਬੈਠ ਗਏ ਗਰਮੀ ਦੇ ਉੱਪਰ। ਮੁੱਦੇ ਤੋਂ ਬਾਅਦ ਜਿਹੜਾ ਵੀ ਫੈਸਲਾ ਹੋਇਆ, ਮੈਨੂੰ ਵੀ ਦੱਸਿਓ। ਕੀ ਪਤਾ ਘਰ ਗਰਮੀ ਤੋਂ ਬਚਣ ਲਈ ਕੋਈ ਤਰੀਕਾ ਹੀ ਮਿਲ ਜਾਵੇ। ਰਾਮੂ ਦੀ ਗੱਲ ਸੁਣ ਕੇ ਸਾਰੇ ਹੱਸ ਪੈਂਦੇ ਨੇ। ਬਹਾਦਰ ਸਿੰਘ ਰਾਮੂ ਨੂੰ ਆਖਦਾ ਹੈ, ਗੱਲਾਂ ਫੇਰ ਕਰ ਲੈ, ਪਹਿਲਾਂ ਜਾ ਕੇ ਮੇਹਰ ਸਾਹਿਬ ਨੂੰ ਮਿਲ ਆ। ਉਹ ਤੈਨੂੰ ਮਿਲ ਕੇ ਬਹੁਤ ਖੁਸ਼ ਹੋਣਗੇ। ਜਦ ਤੂੰ ਨਿੱਕਾ ਜਿਹਾ ਸੀ, ਉਦੋਂ ਤੈਨੂੰ ਮੇਹਰ ਸਾਹਿਬ ਗੋਦੀ ਚੁੱਕ ਕੇ ਪੂਰਾ ਪਿੰਡ ਘੁਮਾਉਂਦੇ ਸੀ। ਬੜਾ ਹੀ ਪਿਆਰ ਕਰਦੇ ਆ ਤੈਨੂੰ ਉਹ। ਤੈਨੂੰ ਤਾਂ ਇੱਥੋਂ ਕੁਝ ਟਾਈਮ ਪਹਿਲਾਂ ਹੀ ਭੇਜਿਆ ਸੀ, ਪਰ ਜਦ ਤੂੰ ਇੱਥੇ ਸਕੂਲ ਪੜ੍ਹਦਾ ਸੀ ਤਾਂ ਤੈਨੂੰ ਪੜ੍ਹਾਉਣ ਵਾਲੇ ਹੀ ਮੇਹਰ ਸਾਹਿਬ ਹੀ ਸਨ। ਉਹਨਾਂ ਦੇ ਸਾਹਮਣੇ ਤਾਂ ਤੂੰ ਸਿਆਣਾ ਬਣ ਜਾਂਦਾ ਤੇ ਹੁਸ਼ਿਆਰ ਵੀ ਹੋ ਜਾਂਦਾ, ਤੇਰੀਆਂ ਸ਼ਰਾਰਤਾਂ ਵੀ ਘਟਦੀਆਂ। ਪੰਮੀ ਬਹਾਦਰ ਸਿੰਘ ਨੂੰ ਟੋਕਦੀ ਹੋਈ ਬੋਲਦੀ ਹੈ, ਤੁਸੀਂ ਤਾਂ ਰਹਿਣ ਹੀ ਦਿਓ, ਮੁੰਡਾ ਆਇਆ ਨਹੀਂ ਕਿ ਉਸ ਨੂੰ ਲੱਗ ਗਏ ਸੁਣਾਉਣ। ਪੰਮੀ ਇਸ਼ਾਰੇ ਨਾਲ ਰਾਮੂ ਨੂੰ ਜਾਣ ਲਈ ਆਖਦੀ ਹੈ। ਲਾਜੋ ਮਿੰਨਾ ਜਿਹਾ ਮੁਸਕਰਾਉਂਦੀ ਹੈ। ਬਹਾਦਰ ਸਿੰਘ ਦੀ ਗੱਲ ਨੂੰ ਮੰਨਦੇ ਹੋਏ ਰਾਮੂ ਮੇਹਰ ਸਿੰਘ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਰਾਮੂ ਨੂੰ ਦੇਖ ਮੇਹਰ ਸਿੰਘ ਬਹੁਤ ਹੀ ਖੁਸ਼ ਹੁੰਦਾ ਹੈ। ਮੇਹਰ ਸਿੰਘ ਉਸ ਨੂੰ ਬੈਠਣ ਲਈ ਆਖਦਾ ਹੈ। ਮੇਹਰ ਸਿੰਘ ਰਾਮੂ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ ਅਤੇ ਕੁਝ ਦਿਨ ਬਾਅਦ ਉਹ ਰਾਮੂ ਨਾਲ ਬਾਹਰ ਆਉਂਦਾ ਹੈ। ਮੇਹਰ ਸਿੰਘ ਨੂੰ ਸਾਰੇ ਬਾਹਰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਲਾਜੋ ਬਰਾਂਡੇ ਵਾਲਾ ਪੱਖਾ ਛੱਡ ਦਿੰਦੀ ਹੈ। ਪੰਮੀ ਮੇਹਰ ਸਿੰਘ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ। ਉਹ ਮੇਹਰ ਸਿੰਘ ਨੂੰ ਪਾਣੀ ਪੀਣ ਲਈ ਫੜਾਉਂਦੀ ਹੈ। ਮੇਹਰ ਸਿੰਘ ਪਾਣੀ ਪੀਣ ਤੋਂ ਬਾਅਦ ਬੋਲਦਾ ਹੈ, ਅੱਜ ਆਥਣ ਦੀ ਰੋਟੀ ਲਈ ਕਾਹਦੀ ਸਬਜ਼ੀ ਬਣ ਰਹੀ ਹੈ?
ਪੰਮੀ ਆਖਦੀ ਹੈ, "ਸਾਹਿਬ, ਸਬਜ਼ੀ ਅਜੇ ਲਿਆਂਦੀ ਹੀ ਨਹੀਂ।" ਮਿਹਰ ਸਿੰਘ ਆਖਦਾ ਹੈ, "ਆਂਟੀ, ਅੱਜ ਰਾਮੂ ਦੀ ਮਨਪਸੰਦ ਸਬਜ਼ੀ ਬਣਾਓ। ਐਨੇ ਟਾਈਮ ਬਾਅਦ ਵਾਪਸ ਆਇਆ ਘਰ, ਕੁਝ ਤੇ ਖਾਸ ਹੋਣਾ ਚਾਹੀਦਾ ਹੈ।" "ਠੀਕ ਹੈ ਸਾਹਿਬ।" ਪੰਮੀ ਦੇ ਮੂੰਹੋਂ ਸਾਹਿਬ ਸ਼ਬਦ ਸੁਣ ਕੇ ਮਿਹਰ ਚਿੜ ਗਿਆ। ਉਹ ਪੰਮੀ ਨੂੰ ਟੋਕਦਾ ਹੋਇਆ ਆਖਦਾ ਹੈ, "ਕਿੰਨੇ ਵਾਰ ਕਿਹਾ ਆਂਟੀ ਕਿ ਤੁਸੀਂ ਮੈਨੂੰ ਸਾਹਿਬ ਨਾ ਬੋਲਿਆ ਕਰੋ। ਮੇਰਾ ਨਾਮ ਹੈ ਤੇ ਮੇਰਾ ਨਾਮ ਹੈ ਮਿਹਰ ਸਿੰਘ। ਮੈਂ ਤੁਹਾਡੇ ਤੋਂ ਬਹੁਤ ਛੋਟਾ ਹਾਂ। ਤੁਸੀਂ ਮੇਰਾ ਨਾਮ ਲੈ ਕੇ ਮੈਨੂੰ ਬੁਲਾਇਆ ਕਰੋ। ਇਹ ਮੈਂ ਤੁਹਾਨੂੰ ਆਖਰੀ ਵਾਰ ਕਹਿੰਦਾ ਹਾਂ। ਇਸ ਤੋਂ ਬਾਅਦ ਜੇ ਤੁਸੀਂ ਮੈਨੂੰ ਸਾਹਿਬ ਆਖਿਆ ਤਾਂ ਮੈਂ ਨਾਰਾਜ਼ ਹੋ ਜਾਣਾ ਹੈ ਤੁਹਾਡੇ ਨਾਲ ਤੇ ਮੈਂ ਬੋਲਣਾ ਵੀ ਨਹੀਂ ਫੇਰ।" ਬਹਾਦਰ ਸਿੰਘ ਤੇ ਪੰਮੀ ਫਿਰ ਹੱਸ ਪੈਂਦੇ ਨੇ। ਬਹਾਦਰ ਸਿੰਘ ਮਿਹਰ ਸਿੰਘ ਨੂੰ ਆਖਦਾ ਹੈ, "ਠੀਕ ਹੈ ਪੁੱਤ, ਅੱਜ ਤੋਂ ਤੈਨੂੰ ਸਾਹਿਬ ਨਹੀਂ ਆਖਾਂਗੇ।" ਮਿਹਰ ਸਿੰਘ ਤੇ ਰਾਮੂ ਬੈਠ ਕੇ ਸਕੂਲ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਮਿਹਰ ਸਿੰਘ ਰਾਮੂ ਨੂੰ ਪੁੱਛਦਾ ਹੈ, "ਫਿਰ ਰਾਮੂ, ਐਂ ਦੱਸ, ਤੇਰਾ ਪਸੰਦੀਦਾ ਅਧਿਆਪਕ ਕੌਣ ਸੀ?" ਤਾਂ ਰਾਮੂ ਆਖਦਾ ਹੈ, "ਇੱਕ ਹੀ ਮੈਡਮ ਸੀ, ਖੁਸ਼ਬੂ। ਨਾਮ ਖੁਸ਼ਬੂ ਸੀ ਤੇ ਉਹਨਾਂ 'ਚੋਂ ਖੁਸ਼ਬੂ ਕਭੀ ਆਉਂਦੀ ਨਹੀਂ ਸੀ। ਮੈਂ ਤਾਂ ਜਾਣ ਬੁੱਝ ਕੇ ਕਾਪੀ ਲੈ ਕੇ ਮੈਡਮ ਕੋਲ ਚਲਿਆ ਜਾਂਦਾ ਸੀ, ਕਿਉਂਕਿ ਮੈਨੂੰ ਉਹਨਾਂ ਦੀ ਖੁਸ਼ਬੂ ਬਹੁਤ ਪਸੰਦ ਸੀ।" ਮਿਹਰ ਸਿੰਘ ਰਾਮੂ ਨੂੰ ਆਖਦਾ ਹੈ, "ਬਹੁਤ ਸ਼ੈਤਾਨ ਐ ਤੂੰ। ਖੈਰ, ਐਂ ਦੱਸ, ਸਕੂਲ ਦਾ ਕੰਮ ਪੂਰਾ ਕਰਦਾ ਸੀ ਤਾਂ?" ਰਾਮੂ ਮਿਹਰ ਸਿੰਘ ਨੂੰ ਆਖਦਾ ਹੈ, "ਨਹੀਂ।" ਰਾਮੂ ਦਾ ਜਵਾਬ ਸੁਣ ਕੇ ਮਿਹਰ ਸਿੰਘ ਬੋਲਦਾ ਹੈ, "ਮੈਨੂੰ ਪਤਾ ਹੀ ਸੀ ਕਿ ਤੂੰ ਕੰਮ ਨਹੀਂ ਕਰਦਾ ਹੋਣਾ। ਇੱਥੇ ਵੀ ਨਹੀਂ ਕਰਦਾ ਸੀ ਕੰਮ ਤੂੰ। ਮਸਾਂ ਕਰਾਉਂਦਾ ਸੀ ਕੰਮ ਮੈਂ, ਉਹ ਵੀ ਦਸ ਰੁਪਏ ਦਾ ਨੋਟ ਲੈਣ ਤੋਂ ਬਾਅਦ ਹੀ ਕਰਦਾ ਹੁੰਦਾ ਸੀ। ਤੂੰ ਐਂ ਦੱਸ ਕਿ ਤੂੰ ਕੰਮ ਨਹੀਂ ਕਰਕੇ ਜਾਂਦਾ ਸੀ, ਫਿਰ ਟੀਚਰ ਕੁਝ ਆਖਦੇ ਨਹੀਂ ਸੀ ਤੈਨੂੰ?" ਰਾਮੂ ਮਿਹਰ ਸਿੰਘ ਨੂੰ ਆਖਦਾ ਹੈ, "ਹਾਂ, ਪੁੱਛਦੇ ਹੁੰਦੇ ਸੀ, ਪਰ ਮੈਂ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਸੀ। ਇੱਕ ਦਿਨ ਮੈਡਮ ਨੇ ਮੈਨੂੰ ਪੁੱਛਿਆ ਕਿ ਕੰਮ ਕਿਉਂ ਨਹੀਂ ਕਰਕੇ ਆਇਆ, ਤਾਂ ਮੈਂ ਮੈਡਮ ਨੂੰ ਆਖਿਆ ਕਿ ਜਦ ਮੈਂ ਪੜ੍ਹਨ ਬੈਠਾ ਸੀ ਤਾਂ ਲਾਈਟ ਚਲੀ ਗਈ। ਮੈਡਮ ਨੇ ਆਖਿਆ ਕਿ ਜਦੋਂ ਲਾਈਟ ਆਈ ਉਦੋਂ ਕਰ ਲੈਂਦਾ। ਤਾਂ ਮੈਡਮ ਨੂੰ ਮੈਂ ਆਖਿਆ ਕਿ ਮੈਂ ਤਾਂ ਡਰ ਹੀ ਗਿਆ ਸੀ। ਬਾਅਦ ਵਿੱਚ ਮੈਂ ਡਰ ਕੇ ਪੜ੍ਹਨ ਹੀ ਨਹੀਂ ਬੈਠਿਆ ਵੀ ਕਿਤੇ ਫੇਰ ਲਾਈਟ ਨਾ ਚਲੀ ਜਾਵੇ।" ਮਿਹਰ ਸਿੰਘ ਹੱਸਦਾ ਹੋਇਆ ਫਿਰ ਆਖਦਾ ਹੈ, "ਅੱਛਾ, ਫੇਰ ਤੇਰੀ ਮੈਡਮ ਨੇ ਕੁਝ ਨਹੀਂ ਆਖਿਆ?" "ਆਖਿਆ ਤਾਂ ਕੁਝ ਨਹੀਂ, ਪਰ ਪਤਾ ਨਹੀਂ ਕਿਉਂ ਮੇਰਾ ਕੰਨ ਫੜ ਕੇ ਮੈਨੂੰ ਕਲਾਸ 'ਚੋਂ ਬਾਹਰ ਕੱਢ ਦਿੱਤਾ ਤੇ ਆਖਿਆ ਕਿ ਕੰਮ ਪੂਰਾ ਕਰਕੇ ਫੇਰ ਆਈਂ ਸਕੂਲ।"
ਰਾਮੂ ਮਿਹਰ ਸਿੰਘ ਨੂੰ ਆਖਦਾ ਹੈ। ਤਾਂ ਮਿਹਰ ਸਿੰਘ ਠਹਾਕੇ ਮਾਰ ਕੇ ਹੱਸਣ ਲੱਗਾ। ਲਾਜੋ ਵੀ ਰਾਮੂ ਦੀਆਂ ਗੱਲਾਂ ਸੁਣ ਕੇ ਹੱਸਣ ਲੱਗ ਪਈ। ਮਿਹਰ ਸਿੰਘ ਰਾਮੂ ਨੂੰ ਆਖਦਾ ਹੈ, ਮਸਤੀ ਬਹੁਤ ਕਰਦਾ ਏਂ ਤੂੰ, ਪੜ੍ਹਾਈ ਵੀ ਤਾਂ ਜ਼ਰੂਰੀ ਐ। ਜੇ ਪੜ੍ਹਿਆ ਨਾ ਤਾਂ ਵਿਆਹ ਨਹੀਂ ਹੋਣਾ ਤੇਰਾ। ਅੱਜ ਕੱਲ੍ਹ ਦੀਆਂ ਕੁੜੀਆਂ ਪੜ੍ਹੇ ਲਿਖੇ ਮੁੰਡੇ ਨਾਲ ਹੀ ਵਿਆਹ ਕਰਵਾਉਂਦੀਆਂ ਨੇ। ਮਿਹਰ ਸਿੰਘ ਦੀ ਗੱਲ ਸੁਣ ਰਾਮੂ ਝੱਟ ਹੀ ਬੋਲਦਾ ਹੈ, ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਊਂਗਾ ਜਿਹੜੀ ਸਵੇਰੇ ਅਲਾਰਮ ਵੱਜਣ 'ਤੇ ਅਲਾਰਮ ਬੰਦ ਕਰਕੇ ਮੈਨੂੰ ਆਖੇ ਕਿ ਰਾਮੂ ਜੀ, ਕੋਈ ਗੱਲ ਨਹੀਂ, ਤੁਸੀਂ ਹਜੇ ਹੋਰ ਸੌਂ ਜਾਓ। ਮਿਹਰ ਸਿੰਘ ਰਾਮੂ ਦੀ ਗੱਲ ਸੁਣ ਕੇ ਫੇਰ ਹੱਸ ਪੈਂਦਾ ਹੈ। ਰਾਮੂ ਲਾਜੋ ਵੱਲ ਵੇਖਦਾ ਹੈ। ਲਾਜੋ ਚੁੱਪ ਬੈਠੀ ਸੀ। ਰਾਮੂ ਲਾਜੋ ਨੂੰ ਆਖਦਾ ਹੈ, ਦੀਦੀ, ਤੁਸੀਂ ਚੁੱਪ ਕਿਉਂ ਬੈਠੇ ਹੋ? ਕਿਤੇ ਮੌਨ ਵਰਤ ਤਾਂ ਨਹੀਂ ਰੱਖਿਆ? ਨਹੀਂ ਨਹੀਂ, ਕੁੜੀਆਂ ਬੁੜ੍ਹੀਆਂ ਤਾਂ ਮੌਨ ਵਰਤ ਰੱਖ ਹੀ ਨਹੀਂ ਸਕਦੀਆਂ। ਮੇਰੇ ਪਾਪਾ ਕਹਿੰਦੇ ਨੇ ਕਿ ਔਰਤ ਇੱਕ ਦਿਨ ਤਾਂ ਕੀ, ਇੱਕ ਮਿੰਟ ਵੀ ਚੁੱਪ ਨਹੀਂ ਰਹਿ ਸਕਦੀ। ਤੁਸੀਂ ਵੀ ਤੇ ਔਰਤ ਹੀ ਹੋ। ਪੰਮੀ ਰਾਮੂ ਦੀ ਗੱਲ ਸੁਣ ਬਹਾਦਰ ਵੱਲ ਵੇਖਦੀ ਹੈ। ਅੱਛਾ, ਤਾਂ ਤੁਸੀਂ ਆਪਣੇ ਪੁੱਤ ਨੂੰ ਇਹ ਸਭ ਸਿਖਾਉਂਦੇ ਹੋ? ਬਹਾਦਰ ਸਿੰਘ ਗੁੱਸੇ ਵਿੱਚ ਰਾਮੂ ਵੱਲ ਵੇਖਦਾ ਹੈ। ਪੰਮੀ ਬਹਾਦਰ ਸਿੰਘ ਨੂੰ ਆਖਦੀ ਹੈ, ਹੁਣ ਤੁਸੀਂ ਮਾਸੂਮ ਬੱਚੇ ਨੂੰ ਕਿਉਂ ਘੂਰੀ ਜਾ ਰਹੇ ਹੋ? ਬੱਚੇ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਬਹਾਦਰ ਸਿੰਘ ਰਾਮੂ ਵੱਲ ਦੇਖ ਕੇ ਆਖਦਾ ਹੈ, ਇਹ ਮਾਸੂਮ ਹੈ। ਲਾਜੋ ਹੱਸਦੀ ਹੋਈ ਆਖਦੀ ਹੈ, ਬਹੁਤ ਹੀ ਪਿਆਰਾ ਹੈ ਰਾਮੂ, ਜੀਅ ਲੱਗ ਜਾਣਾ ਹੁਣ ਸਾਰਿਆਂ ਦਾ। ਵੈਸੇ ਮੇਹਰ ਸਾਹਿਬ, ਮੈਨੂੰ ਤੁਹਾਨੂੰ ਕੁਝ ਕਹਿਣਾ ਸੀ। ਮਿਹਰ ਸਿੰਘ ਲਾਜੋ ਨੂੰ ਆਖਦਾ ਹੈ, ਹਾਂ ਬੋਲੋ, ਕੀ ਆਖਣਾ ਹੈ? ਲਾਜੋ ਮਿਹਰ ਸਿੰਘ ਨੂੰ ਆਖਦੀ ਹੈ, ਰਾਮੂ ਦਾ ਸਕੂਲ ਵਿੱਚ ਦਾਖਲਾ ਕਰਵਾ ਦਿਓ, ਜਿੰਨੀ ਜਲਦੀ ਹੋ ਸਕੇ ਓਨੀ ਜਲਦੀ, ਕਿਉਂਕਿ ਹੋ ਸਕਦਾ ਹੈ ਕਿ ਦੇਰ ਨਾਲ ਦਾਖਲਾ ਕਰਾਉਣ ਨਾਲ ਪੜ੍ਹਾਈ ਉੱਪਰ ਬੁਰਾ ਅਸਰ ਪਵੇ। ਇਸੇ ਲਈ ਤੁਸੀਂ ਰਾਮੂ ਨੂੰ ਕੱਲ੍ਹ ਹੀ ਸਕੂਲ ਲੈ ਜਾਇਓ। ਮਿਹਰ ਸਿੰਘ ਲਾਜੋ ਨੂੰ ਆਖਦਾ ਹੈ, ਹਾਂ ਹਾਂ, ਕਿਉਂ ਨਹੀਂ, ਕੱਲ੍ਹ ਨੂੰ ਹੀ ਲੈ ਜਾਵਾਂਗਾ ਇਸ ਨੂੰ ਮੈਂ ਸਕੂਲ। ਆਖਰ ਇਸ ਦੀ ਪੜ੍ਹਾਈ ਦਾ ਸਵਾਲ ਹੈ। ਬਹਾਦਰ ਸਿੰਘ ਤੇ ਪੰਮੀ ਖੁਸ਼ ਹੋ ਜਾਂਦੇ ਨੇ। ਲਾਜੋ ਵੀ ਖੁਸ਼ ਹੋ ਜਾਂਦੀ ਹੈ। ਖੁਸ਼ ਹੋਣ ਵਾਲੀ ਗੱਲ ਤਾਂ ਹੈਗੀ ਹੈ। ਦੇਖਿਆ ਜਾਵੇ ਤਾਂ ਅੱਜ ਦੇ ਟਾਈਮ 'ਚ ਕਿਹੜਾ ਮਾਲਕ ਆਪਣੇ ਨੌਕਰ ਨੂੰ ਆਪਣੇ ਘਰ ਦਾ ਪਰਿਵਾਰ ਦਾ ਮੈਂਬਰ ਮੰਨ ਲੈਂਦਾ ਹੈ। ਵੈਸੇ ਸਹੀ ਆਖਦੇ ਨੇ ਲੋਕ ਕਿ ਘਰ ਕੰਮ ਕਰਦੇ ਬੰਦੇ ਨੂੰ ਨੌਕਰ ਨਹੀਂ ਆਖੀਦਾ। ਮਿਹਰ ਸਿੰਘ ਰਾਮੂ ਨੂੰ ਲੈ ਕੇ ਖੇਤਾਂ ਬੰਨੀ ਚਲਾ ਜਾਂਦਾ ਹੈ। ਬਹਾਦਰ ਸਿੰਘ ਵੀ ਸਬਜ਼ੀ ਲੈਣ ਚਲਾ ਗਿਆ। ਲਾਜੋ ਅਤੇ ਪੰਮੀ ਇਕੱਲੀਆਂ ਰਹਿ ਗਈਆਂ।
ਹਾਲਾਂਕਿ ਮਿਸ ਲੈਲਾ ਵੀ ਘਰ ਹੀ ਸੀ, ਪਰ ਉਹ ਅਜੇ ਵੀ ਆਪਣੇ ਕਮਰੇ 'ਚ ਹੀ ਬੈਠੀ ਸੀ। ਇੱਕ ਮਿੰਟ ਲਈ ਵੀ ਉਹ ਆਪਣੇ ਕਮਰੇ 'ਚੋਂ ਬਾਹਰ ਨਹੀਂ ਨਿਕਲੀ। ਉਹ ਇੱਕ ਹਫ਼ਤੇ ਪਹਿਲਾਂ ਹੀ ਬਾਹਰ ਨਿਕਲੀ ਸੀ ਤੇ ਉਹ ਦਿਨ ਸੀ ਵਾਰ ਸ਼ਨੀਵਾਰ। ਉਸ ਦਿਨ ਹੀ ਲਾਜੋ ਤਾਂ ਘਰ ਆਈ ਸੀ ਮਿਸ ਲੈਲਾ ਨਾਲ। ਲਾਜੋ ਨੂੰ ਇੱਥੇ ਆਏ ਕਰੀਬ ਇੱਕ ਹਫ਼ਤਾ ਹੋ ਗਿਆ ਸੀ। ਉਹ ਸਭ ਸਮਝ ਗਈ ਸੀ ਇਸ ਘਰ ਦਾ ਮਾਹੌਲ। ਉਹ ਇਸ ਘਰ ਦੇ ਹਰ ਬੰਦੇ ਨੂੰ ਜਾਣ ਗਈ ਸੀ। ਬਸ ਉਸਨੂੰ ਮਿਸ ਲੈਲਾ ਤੋਂ ਸਮਝ ਨਹੀਂ ਆ ਰਹੀ ਸੀ। ਉਹ ਮਿਸ ਲੈਲਾ ਨੂੰ ਸਮਝ ਹੀ ਨਹੀਂ ਰਹੀ ਸੀ। ਮਿਸ ਲੈਲਾ ਕੀ ਕਰਦੀ ਹੈ ਤੇ ਕੀ ਕਰ ਰਹੀ ਹੈ, ਉਸ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਇੰਨੇ ਸਾਰੇ ਸਵਾਲ ਸਨ ਜੋ ਸਮਝ ਨਹੀਂ ਆ ਰਹੇ ਸੀ। ਕਈ ਵਾਰ ਲਾਜੋ ਨੂੰ ਲੱਗਦਾ ਕਿ ਇਹ ਸਵਾਲ ਫਾਲਤੂ ਨੇ, ਪਰ ਫਿਰ ਵੀ ਲਾਜੋ ਜਾਣਨਾ ਚਾਹੁੰਦੀ ਹੈ ਕਿ ਆਖਰ ਹੈ ਕੀ ਮਿਸ ਲੈਲਾ ਦੇ ਦਿਲ ਵਿੱਚ। ਪਤਾ ਨਹੀਂ ਕਿਉਂ ਲਾਜੋ ਨੂੰ ਮਿਸ ਲੈਲਾ ਠੀਕ ਨਹੀਂ ਲੱਗ ਰਹੀ ਸੀ। ਲਾਜੋ ਕਾਫੀ ਟਾਈਮ ਤੋਂ ਚੁੱਪ ਬੈਠ ਕੇ ਮਿਸ ਲੈਲਾ ਬਾਰੇ ਸੋਚ ਰਹੀ ਸੀ। ਪੰਮੀ ਲਾਜੋ ਨੂੰ ਕੁਝ ਆਖ ਰਹੀ ਸੀ, ਪਰ ਲਾਜੋ ਤਾਂ ਆਪਣੇ ਹੀ ਖਿਆਲਾਂ ਵਿੱਚ ਸੀ। ਪੰਮੀ ਲਾਜੋ ਨੂੰ ਹਲੂਣਾ ਮਾਰਦੀ ਹੈ। ਲਾਜੋ ਪੰਮੀ ਵੱਲ ਦੇਖਦੀ ਹੈ ਤਾਂ ਪੰਮੀ ਆਖਦੀ ਹੈ, ਕੀ ਹੋਇਆ ਭਾਈ? ਕਦੀ ਦੀ ਦੇਖੀ ਜਾਂਦੀ ਹਾਂ ਮੈਂ ਤੈਨੂੰ, ਤੂੰ ਤੇ ਆਪਣੇ ਹੀ ਖਿਆਲਾਂ ਵਿੱਚ ਖੁੱਭੀ ਪਈ ਐਂ। ਹੋਇਆ ਕੀ ਐ, ਇਹ ਤਾਂ ਦੱਸ ਦੇ। ਇਹ ਕਹਾਣੀ ਇੱਥੋਂ ਤੱਕ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।